ਹਾਂਜੀ, ਹਾਂਜੀ।
ਦੇਖੋ ਵੀਰੇ, ਮੈਂ ਤੁਹਾਨੂੰ ਪਹਿਲੀ ਗੱਲ ਤਾਂ ਇਹ ਸਮਝਾਉਣਾ ਕਿ ਪਹਿਲੀ ਸਾਰਿਆਂ ਨਾਲੋਂ ਸ਼ੁਰੂਆਤ ਕਿੱਥੋਂ ਹੋਈ? ਇਹਨਾਂ ਨੂੰ ਬੀਪੀ ਹਾਈ ਹੋਇਆ, ਕਿਉਂਕਿ 29 ਸਾਲ ਦੀ ਉਮਰ 'ਚ ਬੀਪੀ ਹਾਈ ਹੋਣਾ ਅੱਜ ਕੱਲ੍ਹ ਆਮ ਗੱਲ ਹੈ। ਬੀਪੀ ਹਾਈ ਕਾਰਨ ਇਹਨਾਂ ਦੀ ਬ੍ਰੇਨ ਦੀ ਨਾੜੀ ਹੌਲੀ ਹੌਲੀ 5-7 ਸਾਲਾਂ 'ਚ ਉਹ ਪੋਲੀ ਪੈਂਦੀ ਹੈ। ਉਹਦੇ ਪਿੱਛੇ ਦੋ ਗੁੱਛੇ ਹੁੰਦੇ ਨੇ, ਉਹਨਾਂ ਦੇ ਵਿੱਚੋਂ ਲੀਕੇਜ ਹੋਈ ਹੈ। ਫਿਰ ਲੀਕੇਜ ਹੋ ਗਈ, ਦੂਜੀ ਸਭ ਨਾਲੋਂ ਵੱਡੀ ਗਲਤੀ ਹੋ ਗਈ ਵੀ ਅਸੀਂ ਜਾ ਕੇ ਪ੍ਰਾਈਵੇਟ ਹਸਪੀਟਲ 'ਚ ਵੈਂਟੀਲੇਟਰ ਲੱਗ ਗਿਆ। ਦੇਖੋ ਵੀਰੇ, ਕੀ ਕੰਮ ਹੈ, ਬ੍ਰੇਨ ਹੈਮਰੇਜ ਹੋਇਆ, ਇੰਨਾ ਵੱਡਾ ਇਹਨਾਂ ਦੇ ਅੰਦਰ ਲੀਕੇਜ ਹੈ। ਉਹ ਮੈਂ ਰਿਪੋਰਟ ਦੇਖ ਲਈ। ਉਹ ਜਾਂ ਤਾਂ ਉਦੋਂ ਹੀ 4 ਘੰਟਿਆਂ ਦੇ ਵਿੱਚ ਵਿੱਚ ਚੰਡੀਗੜ੍ਹ ਆਉਂਦੇ। ਇੱਥੇ ਇਹਨਾਂ ਕੋਲੇ ਪ੍ਰਬੰਧ ਹੈਗੇ ਨੇ, ਇਹਨਾਂ ਕੋਲੇ ਵੱਡੀਆਂ ਟੀਮਾਂ ਹੈਗੀਆਂ ਨੇ, ਜਿਹੜੀਆਂ 4 ਜਾਂ 5 ਘੰਟਿਆਂ 'ਚ ਪਹੁੰਚੇ ਹੋਏ ਬੰਦੇ ਦਾ ਆਪਰੇਟ ਕਰਕੇ ਕਰ ਲੈਂਦੀਆਂ ਨੇ ਕੋਸ਼ਿਸ਼। ਹੁਣ ਤੁਸੀਂ ਮੇਰੇ ਕੋਲੇ ਮੈਨੂੰ ਲੱਗਦਾ 15 ਘੰਟੇ ਬਾਅਦ ਇਹ ਰਿਪੋਰਟ ਆਈ ਹੈ। ਜਿਹੜੀ ਲੀਕੇਜ ਹੈ, ਕੋਈ ਹੁਣੇ ਤਾਂ ਹੋਈ ਨਹੀਂ, 1 ਮਿੰਟ ਪਹਿਲਾਂ। ਤਾਂ ਬਹੁਤ ਲੰਬਾ ਸਮਾਂ ਲੰਘ ਗਿਆ ਵੀਰੇ ਇਹਦਾ।
ਹਾਂਜੀ।
ਤੇ ਹੁਣ ਯਾਰ, ਜੇ ਆਪਾਂ ਕਹੀਏ ਵੀ ਕੋਈ ਇਹਦੇ 'ਚ ਚਮਤਕਾਰ ਵਾਲੀ ਗੱਲ ਹੋ ਜੂਗੀ, ਲੱਗਦੀ ਤਾਂ ਨਹੀਂ ਹੈਗੀ।
ਹਾਂਜੀ, ਠੀਕ ਹੈ ਜੀ।
ਐਵੇਂ ਮੈਂ ਤੁਹਾਨੂੰ ਲਾਰੇ ਲਾਵਾਂ ਵੀ ਇੱਥੇ ਲਿਆਓ, ਇੱਥੇ ਲਿਆਓ, ਕਿਉਂਕਿ ਉਹ ਤਾਂ ਮੂਵਮੈਂਟ ਵੀ ਨਹੀਂ ਕਰਦਾ ਹੋਣਾ ਭੋਰਾ ਵੀ।
ਠੀਕ ਹੈ ਜੀ। ਹਾਂਜੀ, ਬਸ ਇਕੱਲੇ ਸਾਹ ਹੀ ਚੱਲਦੇ ਜੀ, ਹੋਰ ਕੋਈ ਨਹੀਂ ਅੰਗ ਪੈਰ ਹਿਲਾਉਂਦਾ।
ਪਤਾ ਕੀ ਗੱਲ ਹੈ, ਉਦੋਂ ਅਜੇ ਚਾਂਸ ਹੁੰਦੇ ਨੇ 3, 4, 5 ਘੰਟਿਆਂ 'ਚ, ਪਰ ਹੁਣ 18, 20
ਪਹਿਲਾਂ ਬੋਲਦਾ ਵੀ ਸੀਗਾ ਉਦੋਂ ਜੀ, ਅੰਗ ਪੈਰ ਵੀ ਹਿਲਾਉਂਦਾ ਸੀ ਪੂਰੇ।
ਨਹੀਂ, ਜਦੋਂ ਬੋਲਦਾ ਸੀ ਫਿਰ ਉਦੋਂ ਤੁਸੀਂ ਕਿਹਦੇ ਮਗਰ ਲੱਗ ਕੇ ਲੁਧਿਆਣੇ ਨੂੰ ਭੱਜ ਗਏ ਯਾਰ? ਮੈਂ 70 ਆਪਰੇਸ਼ਨ ਕਰਾਉਣਾ ਉਰੇ ਸਾਲ 'ਚ, ਜਿਨ੍ਹਾਂ ਨੂੰ ਸਿਰਫ ਫੋਨ ਤੇ ਗਾਈਡ ਕਰਦਾ ਵੀ ਤਾਂ ਇੱਥੇ ਇੱਥੇ ਜਾਣਾ ਹੈ।
ਹਾਂਜੀ।
ਤੁਹਾਨੂੰ ਉੱਥੇ ਰੈਫਰ ਕੀਤਾ ਕਿਸੇ ਨੇ ਜਾਂ ਆਪੇ ਚਲੇ ਗਏ?
ਉਹ ਜਿਹੜਾ ਜਗਰਾਉਂ ਕਲਿਆਣੀ ਹਸਪੀਟਲ।
ਉਹ ਯਾਰ, ਚਲੋ ਹਸਪਤਾਲ ਕੋਈ ਹੋਵੇ, ਪਰ ਲੇਕਿਨ ਇੰਨਾ ਵੀ ਕੋਈ ਉਹ ਨਹੀਂ ਹੈਗਾ ਯਾਰ, ਜਦੋਂ ਐਡਾ ਵੱਡਾ ਟਰੋਮਾ ਹੋ ਗਿਆ ਤਾਂ, ਤਾਂ ਉਹਨੂੰ ਚਾਹੀਦਾ ਵੱਡਾ ਹਸਪਤਾਲ, ਜਿਹੜਾ ਜਾਣ ਸਾਰ ਆਪਰੇਟ ਕਰੇ, ਐਂਬੂ ਬੈਗ ਲਾ ਕੇ ਐਮਆਰਆਈ ਕਰੇ।
ਹਾਂਜੀ,
ਐਮਆਰਆਈ ਹੋਣ ਸਾਰ ਜਦ ਪਤਾ ਲੱਗਿਆ ਵੀ ਤੁਪਕਾ ਗਿਰ ਰਿਹਾ ਅੰਦਰ, ਤਾਂ ਨਾਲ ਦੀ ਨਾਲ ਆਪਰੇਟ ਕਰੇ ਵੀਰੇ।
ਠੀਕ ਹੈ ਜੀ।
29 ਸਾਲ ਉਮਰ ਹੈ ਮੁੰਡੇ ਦੀ, ਹੈਂ?
38 ਸਾਲ ਜੀ।
ਬੀਪੀ ਵੱਧਦਾ ਸੀ ਇਹਦਾ?
ਹਾਂਜੀ, ਬੀਪੀ ਵੱਧਦਾ ਸੀ, ਗੋਲੀ ਲੱਗੀ ਵੀ ਸੀ ਜੀ।
ਗੋਲੀ ਲੱਗੀ ਹੋਈ ਸੀ?
ਹਾਂਜੀ।
ਕਿੰਨੇ ਚਿਰ ਤੋਂ ਗੋਲੀ ਖਾਂਦਾ ਸੀ?
ਗੋਲੀ ਮੰਨ ਕੇ ਚੱਲੋ ਵੀ 6 ਕੁ ਮੰਥ ਤੋਂ ਖਾਂਦਾ ਹੋਊਗਾ ਜੀ।
ਨਹੀਂ, ਪੱਕੀ ਨਹੀਂ ਫਿਰ ਖਾਂਦਾ ਹੋਣਾ।
ਆਹ ਹੁਣ ਥੋੜੇ ਦਿਨ ਹੋ ਗਏ, ਹੁਣ ਛੱਡਤੀ ਸੀ ਇਹਨੇ ਗੋਲੀ ਖਾਣੀ ਜੀ।
ਬਾਈ ਜੀ, ਕਿੰਨੀਆਂ ਵੀਡੀਓ ਪਾਈਆਂ ਨੇ ਮੈਂ, ਕਿੰਨੀ ਵਾਰੀ ਲਾਈਵ ਹੁੰਨਾ ਮੈਂ, ਪਤਾ ਨਹੀਂ ਕਿਉਂ ਨਹੀਂ ਲੋਕ ਸਮਝਦੇ ਯਾਰ। ਕਿੱਡਾ ਨਜਾਇਜ਼ ਕੰਮ ਹੋ ਗਿਆ ਆਪਣੇ ਨਾਲ, ਸਾਰੇ ਪਰਿਵਾਰ ਨਾਲ, ਸਿਰਫ ਇੱਕ 5 ਰੁਪਏ ਦੀ ਗੋਲੀ ਕਰਕੇ।
ਹਾਂਜੀ ਹਾਂ ਸਰ, ਪਲੀਜ਼ ਰਿਕੁਐਸਟ ਹੀ ਆ, ਕਰ ਦਿਓ ਹੱਲ ਜੀ।
ਨਹੀਂ, ਇਹ ਤਾਂ ਜਦੋਂ ਬ੍ਰੇਨ ਦੇ ਵਿੱਚ ਬੇਟਾ ਉਹ ਚਮਤਕਾਰ ਦੀ ਉਡੀਕ ਹੀ ਨਹੀਂ ਹੈਗੀ, ਲੀਕੇਜ ਇੰਨੀ ਹੋਈ ਵੀ ਹੈ, ਉਹ ਬਲੱਡ ਤਾਂ ਦੇਖ ਨਾ, ਉੱਪਰ ਤਾਂ ਰਿਪੋਰਟ ਦੇ ਦੇਖ, ਚਿੱਟਾ ਚਿੱਟਾ ਜਿਹਾ।
ਹਾਂਜੀ ਹਾਂ, ਉਹ ਦੇਖਿਆ, ਦੇਖਿਆ, ਹਾਂਜੀ, ਹਾਂਜੀ, ਹਾਂਜੀ।
ਉਹ ਤਾਂ ਤੁਹਾਨੂੰ ਪ੍ਰਾਈਵੇਟ ਵਾਲਾ ਵੀ ਦੱਸਦਾ ਹੋਊ ਵੀ ਮੁਸ਼ਕਲ ਹੈ।
ਹਾਂਜੀ ਹਾਂ, ਉਹਨਾਂ ਨੇ ਦੱਸ ਤਾਂ ਦਿੱਤਾ ਜੀ।
ਹਾਂ ਬੇਟੇ, ਫਿਰ ਦੇਖੋ, ਸਾਰਿਆਂ ਨਾਲੋਂ ਵੱਡੀ ਗੱਲ ਕੀ ਹੈ ਵੀ ਜਾਨ ਨਹੀਂ ਪਾ ਸਕਦੇ। ਜੇ ਸਾਨੂੰ ਤੁਸੀਂ ਕੱਲ੍ਹ ਅਟੈਕ ਹੋਣ ਸਾਰ ਮੈਨੂੰ ਫੋਨ ਕਰਦੇ ਵੀਰੇ, ਦਿਨ ਰਾਤ ਇੱਕ ਕਰ ਦਿੰਦਾ। ਮੈਂ ਰਾਤ ਨੂੰ 1-1 ਵਜੇ ਭੱਜਦਾ ਆਪਦੇ ਪਿੰਡ ਤੋਂ, ਕੋਈ ਮੈਨੂੰ ਕੰਮ ਨਹੀਂ ਹੈਗਾ, ਵਿਹਲਾ, ਬੱਚੇ ਬਾਹਰ ਨੇ, ਪਰ ਲੇਕਿਨ ਕੀ ਕਰੀਏ, ਕੁੜੀ ਚੰਗੀ ਭਲੀ ਮੇਰੇ ਜਾਣਦੀ ਆ ਮੈਨੂੰ 3 ਸਾਲ ਤੋਂ।
ਹਾਂਜੀ।
ਬਸ ਕੰਟੈਕਟ ਹੀ ਨਹੀਂ ਹੋਇਆ ਤੁਹਾਡਾ।
ਉਹੀ ਕੰਟੈਕਟ ਦੀ ਗਲਤੀ ਰਹਿ ਗਈ, ਕੰਟੈਕਟ ਨਹੀਂ ਹੋਇਆ ਜੀ।
ਯਾਰ ਵੀਰੇ, ਮੈਂ ਇਹ ਸਾਰਿਆਂ ਨੂੰ, ਫੋਲੋਵਰਾਂ ਨੂੰ ਕਹਿਣਾ ਵੀ ਮੇਰੀ ਵੀਡੀਓ ਸਾਰਿਆਂ ਕੋਲੇ ਪਹੁੰਚਾਇਆ ਕਰੋ, ਕਿਸੇ ਦੇ ਜਵਾਕ ਬਚ ਜੂ, ਉਹਨੂੰ ਮੈਂ ਚੰਗੀ ਰਾਏ ਦੇ ਦੂੰਗਾ ਵੀ ਤੂੰ ਆਹ ਹਸਪਤਾਲ 'ਚ ਜਾਣਾ ਹੈ। ਪਰ ਲੇਕਿਨ ਕੀ ਕਰਾਂ ਵੀਰੇ, ਮੈਂ ਅਗਲਾ ਕਹਿੰਦਾ ਛੱਡ, ਇਹ ਤਾਂ ਬਿਮਾਰਾਂ ਜੀਆਂ ਦੀਆਂ ਗੱਲਾਂ ਕਰਦਾ ਹੈ।
ਹਾਂ, ਉਹ ਤਾਂ ਹੈ ਵੀਰੇ।
ਚਲੋ ਦੇਖੋ, ਸਾਰਿਆਂ ਨਾਲੋਂ ਵੱਡੀ ਗੱਲ ਕੀ ਹੈ, ਇਸ ਟਾਈਮ ਜੇ ਬੰਦਾ ਕੋਈ ਕਹੇ ਵੀ ਮੈਂ ਇਹਨੂੰ ਜੀ ਆਹ ਕਰ ਦੂੰ, ਇੱਥੇ ਲਿਆਓ, ਇੱਥੇ ਲਿਆਓ, ਉਹ ਸਿਰਫ ਡਰਾਮਾ ਹੀ ਕਰੂਗਾ, ਕੋਈ ਵੀ ਕਰੇ।
ਠੀਕ ਹੈ ਜੀ।
ਉਹ ਇਸ ਟਾਈਮ ਜਿਹੜਾ ਕੁਛ ਭਾਣਾ ਮੰਨਣ ਵਾਲਾ ਹੈ, ਉਹੋ ਜਿਹਾ ਸਮਝ ਆਪਾਂ ਮੰਨ ਸਕਦੇ ਹਾਂ ਵੀ ਹਾਲਾਤ ਹੈ, ਕਿਉਂਕਿ ਉਹ ਮੈਂ ਪਹਿਲਾਂ ਵੀ ਭੈਣ ਨੂੰ ਦੱਸਿਆ ਵੀ ਜਿਵੇਂ ਮੋਬਾਈਲ ਹੁੰਦਾ ਪਾਣੀ 'ਚ ਇੱਕਣਾ 8 ਘੰਟੇ, 10 ਘੰਟੇ ਮੋਬਾਈਲ ਡੁੱਬਿਆ ਰਹੇ, ਉਹ ਬੈਟਰੀ ਕਾਰਨ ਉਹਦਾ ਕਰੰਟ, ਉਸੇ ਤਰ੍ਹਾਂ ਹੀ ਇਹ ਅੰਦਰੋਂ ਸਾਰਾ ਬ੍ਰੇਨ ਗਿੱਲਾ ਹੋ ਗਿਆ।
ਠੀਕ ਹੈ ਜੀ।
ਜਦ ਬੋਲਦਾ ਸੀਗਾ, ਕਿੰਨੇ ਘੰਟੇ ਬੋਲਦਾ ਰਿਹਾ?
ਬਸ ਮੰਨ ਕੇ ਚੱਲੋ ਜੀ, ਵੱਧ ਤੋਂ ਵੱਧ ਅੱਧਾ ਘੰਟਾ ਜੀ।
ਅੱਧਾ ਘੰਟਾ। ਫਿਰ ਤੁਸੀਂ ਉਹਨਾਂ ਨੂੰ ਕਿਹਾ ਨਹੀਂ ਜਾਣ ਸਾਰ ਵੀ ਇਹਦਾ ਆਪਰੇਟ ਕਰੋ, ਬ੍ਰੇਨ ਦੀ ਨਾੜੀ ਫਟ ਗਈ?
ਕਿਹਾ ਸੀਗਾ ਜੀ, ਉਹ ਕਹਿੰਦੇ ਸਾਡੇ ਕੋਲੇ, ਕਲਿਆਣੀ ਕਹਿੰਦਾ ਸਾਡੇ ਕੋਲੇ ਹੱਲ ਹੀ ਹੈ ਨਹੀਂ।
ਨਹੀਂ, ਫਿਰ ਤੁਸੀਂ ਇੱਥੇ ਲੈ ਆਉਂਦੇ ਨਾ, ਪੀਜੀਆਈ ਲੈ ਆਉਂਦੇ।
ਉਹ ਗਲਤੀ ਤਾਂ ਆਹੀ ਹੋ ਗਈ, ਇੱਕ ਤਾਂ ਤੁਹਾਡੇ ਨਾਲ ਕੰਟੈਕਟ ਨਹੀਂ ਹੋਇਆ ਗਾ।
ਮੇਰੇ ਨਾਲ ਕੰਟੈਕਟ ਨੂੰ ਵੀ ਛੱਡੋ, ਕੋਈ ਵੀ ਪਹੁੰਚ ਜਾਵੇ ਪੀਜੀਆਈ, ਬ੍ਰੇਨ ਹੈਮਰੇਜ ਵਾਲੀ ਟੀਮ 24 ਘੰਟੇ ਸਟੈਂਡ ਬਾਏ ਤੇ ਰਹਿੰਦੀ ਹੈ ਇੱਥੇ। ਸਟ੍ਰੈਚਰ ਤੇ ਪਏ ਦਾ ਆਪਰੇਸ਼ਨ ਕਰ ਦਿੰਦੇ ਨੇ ਐਮਆਰਆਈ ਕਰਕੇ।
ਠੀਕ ਹੈ ਜੀ।
ਚਲੋ ਹੁਣ ਵੀ ਇੱਕ ਗੱਲ ਹੈ ਵੀ ਹੁਣ ਜਿਵੇਂ ਅਗਲਾ ਕਹਿੰਦਾ ਵੀ ਚਲੋ ਇਦੋਂ ਵੱਡੇ ਹਸਪਤਾਲ 'ਚ ਲੈ ਜਾਓ।
ਹਾਂਜੀ।
ਜਾਂ ਆਪਰੇਟ 'ਚ ਵੀ ਹੁਣ ਸਮਝ ਕੱਢਣ ਪਾਉਣ ਨੂੰ ਕੁਛ ਨਹੀਂ ਹੁੰਦਾ ਇਹ ਜਿਹੇ ਆਪਰੇਸ਼ਨ 'ਚ।
ਹਾਂਜੀ।
ਆਪਰੇਸ਼ਨ ਕਰਨ ਦਾ ਟਾਈਮ ਇਹਨਾਂ ਨੇ ਕੱਢਤਾ ਬੇਟਾ।
ਠੀਕ ਹੈ ਜੀ।
ਹਾਂ, ਤੇ ਵੈਂਟੀਲੇਟਰ ਆ, ਹੁਣ ਜਿੰਨਾ ਚਿਰ ਵੈਂਟੀਲੇਟਰ ਚੱਲਦਾ ਪੁੱਤ, ਓਨਾ ਕੁ ਚਿਰ ਚੱਲੂਗਾ ਬੰਦਾ।
ਠੀਕ ਹੈ ਜੀ।
ਹਾਂ ਯਾਰ, ਚਲੋ।
ਠੀਕ ਹੈ ਜੀ, ਠੀਕ ਹੈ।
ਵਾਹਿਗੁਰੂ ਦੀ ਮਰਜ਼ੀ ਹੈ ਬੇਟਾ। ਸਾਨੂੰ ਤਾਂ ਦੁੱਖ ਆਉਂਦਾ ਪੁੱਤ, ਇਹੋ ਜਿਹੇ ਸੁਨੇਹੇ ਦੇਣ ਦਾ ਬਹੁਤ ਦੁੱਖ ਹੁੰਦਾ ਮੈਨੂੰ। ਮੇਰਾ ਵੱਸ ਚੱਲੇ, ਮੈਂ ਤਾਂ ਸਾਰਾ ਕੁਛ ਕਰਦਾ, ਮੇਰਾ ਵੱਸ ਚੱਲੇ।
ਹਾਂਜੀ, ਹਾਂ, ਉਹ ਤਾਂ ਹੈ ਜੀ।
ਠੀਕ ਹੈ ਬੇਟਾ।
ਠੀਕ।